ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਮਹੱਲਾ ਪੰਜਵਾਂ। ਫੂਟੋ ਆਂਡਾ ਭਰਮ ਕਾ, ਮਨੇ ਭਇਓ ਪ੍ਰਗਾਸ। ਕਾਟੀ ਬੇਰੀ ਪਗੈ ਤੈ, ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ, Tapt Krhaha Bujh Gia Gur Sital Naam Dieo। ਰਹਾਉ। ਹੁਣ ਭਰਮ ਜਿਹੜਾ ਹੈਗਾ, ਭਰਮ ਕਿਸ ਨੂੰ ਕਹਿੰਦੇ ਹਨ? ਭਰਮ ਜਿਹੜਾ ਹੈਗਾ, ਜਿਹੜੀ ਚੀਜ਼ ਨੂੰ ਆਪਾਂ ਸੱਚ ਮੰਨਦੇ ਹਾਂ ਪਰ ਉਹ ਅਸਲ ਵਿੱਚ ਹੁੰਦੀ ਨਹੀਂ ਹੈ, ਪਰ ਜਿੰਨਾ ਚਿਰ ਆਪਾਂ ਨੂੰ ਉਹਦੇ ਬਾਰੇ ਗਿਆਨ ਨਹੀਂ ਹੈ, ਉਨਾ ਚਿਰ ਉਹ ਆਪਾਂ ਨੂੰ ਸੱਚ ਲੱਗਦੀ ਹੈ। ਰਾਜ ਭੁਅੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਨ ਨਾ ਆਇਆ। ਪ੍ਰਸੰਗ ਹੈਗਾ ਰਾਜ ਭੁਯੰਗ ਕਿ ਜਿਹੜਾ ਰਾਤ ਨੂੰ ਇੱਕ ਜਿਹੜੀ ਰੱਸੀ ਹੈ, ਹਨੇਰਾ ਹੋਣ ਕਰਕੇ ਉਹ ਸੱਪ ਲੱਗਦੀ ਹੈ, ਪਰ ਵਸ ਪਰ ਅਸਲ ਵਿੱਚ ਉਹ ਸੱਪ ਹੁੰਦੀ ਨਹੀਂ ਹੈਗੀ। ਪਰ ਜਦੋਂ ਚਾਨਣ ਹੁੰਦਾ ਹੈ ਤਾਂ ਫਿਰ ਪਤਾ ਲੱਗਦਾ ਕਿ ਇਹ ਤਾਂ ਰੱਸੀ ਸੀ ਜਿਹਤੋਂ ਡਰਦੇ ਰਹੇ। ਫਿਰ ਉਹਨੂੰ ਆਪਾਂ ਰੱਸੀ ਨੂੰ ਨਹੀਂ ਤਾਂ ਪੈਰ ਲਾਉਣ ਤੋਂ ਡਰਦੇ ਹਾਂ ਕਿ ਸੱਪ ਹੈ, ਪਰ ਜਦੋਂ ਚਾਨਣ ਹੁੰਦਾ ਫਿਰ ਉਹ ਰੱਸੀ ਨੂੰ ਪੈਰ ਨਾਲ ਪਰੇ ਸੁੱਟ ਦਿੰਦੇ ਹਾਂ ਸੁੱਟ ਦਿੰਦੇ ਹਾਂ ਕਿ ਇਹ ਤਾਂ ਇੱਕ ਰੱਸੀ ਹੈਗੀ, ਇਹ ਤੋਂ ਡਰਨ ਦੀ ਕੀ ਲੋੜ ਹੈ। ਅਨੇਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਨ ਨਾ ਆਇਆ। ਕਹਿੰਦੇ ਜਿਸ ਤਰ੍ਹਾਂ ਇੱਕ ਸੋਨਾ ਹੈ, ਸੋਨੇ ਤੋਂ ਕੜੇ ਬਣੇ ਹੈਗੇ ਆ, ਅਤੇ ਜੇ ਉਹਨਾਂ ਨੂੰ ਅਲੱਗ ਕਹੀਏ ਪਰ ਅਸਲ ਵਿੱਚ ਤਾਂ ਉਹ ਸੋਨਾ ਹੀ ਹਨ, ਸਿਰਫ ਉਹਨਾਂ ਨੂੰ ਸ਼ੇਪ ਦਿੱਤੀ ਗਈ, ਆਕਾਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਜਿਹੜਾ ਆਪਣਾ ਮੂਲ ਹੈ ਉਹ ਸੱਚ ਹੈਗਾ। ਸੱਚ ਤੋਂ ਅੱਗੇ ਜਿਹੜਾ ਹੈਗਾ ਜਲ ਤਰੰਗ, ਤਰੰਗ ਹੀ ਜਲ ਹੈ, ਕਹਿਣ ਸੁਣਨ ਕੋ ਦੂਜਾ। ਪਾਣੀ ਦੇ ਵਿੱਚ ਜਿਹੜੀ ਇਹ ਲਹਿਰ ਪੈਦਾ ਹੋਈ ਹੈ, ਇੱਛਾ ਪੈਦਾ ਹੋਈ ਆ, ਇੱਛਾ ਦੇ ਕਰਕੇ ਆਕਾਰ ਬਣੇ ਹਨ, ਪਰ ਜਿਹੜਾ ਜਦੋਂ ਲਹਿਰ ਫੁੱਟ ਜਾਂਦੀ ਹੈ ਤਾਂ ਪਿੱਛੇ ਫਿਰ ਪਾਣੀ ਹੀ ਰਹਿ ਜਾਂਦਾ, ਕਿਉਂਕਿ ਲਹਿਰ ਪਾਣੀ ਦਾ ਹੀ ਹਿੱਸਾ ਹੈ। ਕਹੋ ਕਬੀਰ ਹਮ ਰਾਮ ਕੀ ਅੰਸ਼। ਆਪਾਂ ਰਾਮ ਦੀ ਅੰਸ਼ ਹੀ ਹਾਂ, ਪਰ ਭੁਲੇਖੇ ਕਰਕੇ, ਭਰਮ ਕਰਕੇ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ। ਸਰੀਰ ਸਮਝਣ ਕਰਕੇ ਨਾਲੇ ਇਹ ਵੀ ਮੰਨਦੇ ਹਾਂ ਕਿ ਮੈਂ ਕੁਛ ਕਰ ਸਕਦਾ ਹਾਂ, ਜਦ ਕਿ ਹੁਕਮ ਦੇ ਅਨੁਸਾਰ ਸਾਰਾ ਕੁਝ ਹੁੰਦਾ ਹੈ। ਇਹ ਭਰਮ ਦੇ ਕਰਕੇ ਆਪਾਂ ਨੂੰ ਲੱਗਦਾ ਹੈ। ਇਸੇ ਕਰਕੇ ਗੁਰਬਾਣੀ ਦਾ ਸ਼ਬਦ ਆਉਂਦਾ ਹੈ, ਜਬ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨੀ ਮੈਂ ਫਿਰਤਾ। ਜਿੰਨਾ ਚਿਰ ਮੰਨਦਾ ਹੈ ਕਿ ਮੈਂ ਕੁਛ ਕਰ ਸਕਦਾ ਹਾਂ, ਉਨੀ ਦੇਰ ਇਹ ਸਰੀਰ ਧਾਰਨ ਕਰਦਾ ਰਹਿੰਦਾ ਹੈ। ਭਰਮ ਕੋਟ ਮਾਇਆ ਖਾਈ, ਕਹੋ ਕਿਤ ਵਿਧੀ ਤੋੜੀਐ। ਗੁਰ ਪੂਰਾ ਆਰਾਧ ਵਿਖਮ ਦਲ ਫੋੜੀਐ, ਹਉ ਤਿਸ ਆਗੇ ਦਿਨ ਰਾਤ ਰਹਾ ਕਰ ਜੋੜੀਐ। ਹੁਣ ਜਿਹੜਾ ਭਰਮ ਦਾ ਇਹ ਕੋਟ ਹੈ, ਕਿਲ੍ਹਾ ਹੈਗਾ, ਅਤੇ ਮਾਇਆ ਜਿਹੜੀ ਉਹ ਖਾਈ ਹੈਗੀ ਆ। ਹੁਣ ਖਾਈ ਨੂੰ ਟੱਪਣ ਤੋਂ ਬਾਅਦ ਹੀ ਭਰਮ ਦੇ ਕਿਲ੍ਹੇ ਨੂੰ ਤੋੜਨ ਵੱਲ ਜਾ ਸਕਦੇ ਹਾਂ। ਕਹੋ ਕਿਤ ਵਿਧੀ ਤੋੜੀਐ, ਕਿਹੜੇ ਤਰੀਕੇ ਨਾਲ ਇਹਨੂੰ ਤੋੜਿਆ ਜਾ ਸਕਦਾ ਹੈ? ਜਿੰਨਾ ਚਿਰ ਆਪਾਂ ਰਾ ਮਾਇਆ ਨੂੰ ਛੱਡਦੇ ਨਹੀਂ ਹੈ, ਉਨਾ ਚਿਰ ਭਰਮ ਨੂੰ ਤੋੜ ਭਰਮ ਦਾ ਕੋਟ ਨੂੰ ਜਿਹੜਾ ਬੰਨ੍ਹਣਾ ਹੈ ਉਹ ਮੁਸ਼ਕਲ ਹੈ। ਭਗਤ ਕਬੀਰ ਜੀ ਦਾ ਬਚਨ ਹੈ, ਰਾਮ ਪਦਾਰਥ ਪਾਈਏ ਪਹਿਲੇ ਤਜੇ ਸਰੀਰ। ਹੁਣ ਜਦੋਂ ਆਪਾਂ ਸਰੀਰ ਦੀ ਮਨੌਤ ਨੂੰ ਛੱਡਦੇ ਹਾਂ ਉਸ ਤੋਂ ਬਾਅਦ ਹੀ ਜਿਹੜਾ ਰਾਮ ਦਾ ਨਾਮ, ਰਾਮ ਦਾ ਗਿਆਨ, ਆਤਮਾ ਦਾ ਗਿਆਨ ਦੀ ਸਮਝ ਆਉਂਦੀ ਹੈ। ਗੁਰ ਪੂਰਾ ਆਰਾਧ ਬਿਖਮ ਦਲ ਫੋੜੀ। ਇਹ ਬਿਖਮ ਦਲ ਹੈਗਾ, ਬੜਾ ਭਿਆਨਕ ਹੈਗਾ ਦਲ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਹੈਗੇ ਸਾਰੇ ਬਿਖਮ ਦਲ ਹੈਗਾ। ਪਰ ਜੇ ਗਿਆਨ ਪੂਰੇ ਦੀ ਆਰਾਧਨਾ ਕੀਤੀ ਜਾਵੇ, ਜੇ ਗਿਆਨ ਪੂਰੇ ਨੂੰ ਸਮਝਿਆ ਜਾਵੇ, ਤਾਂ ਜਿਹੜਾ ਇਹ ਬਿਖਮ ਦਲ ਫੋੜਿਆ ਜਾ ਸਕਦਾ ਹੈ। ਹਉ ਤਿਸ ਆਗੇ ਦਿਨ ਰਾਤ ਰਹਾ ਕਰ ਜੋੜੀਏ। ਜੇ ਹੁਕਮ ਦੇ ਅੱਗੇ ਹਮੇਸ਼ਾ ਹੀ ਆਪਾਂ ਸੀਸ ਨਿਵਾ ਕੇ, ਭਾਵ ਆਪਣੀ ਮਨ ਦੀ ਮਰਜ਼ੀ ਛੱਡ ਕੇ ਆਪਣਾ ਮਨ ਚਿੱਤ ਇੱਕ ਕਰਕੇ ਭਾਣੇ ਵਿੱਚ ਚੱਲੀਏ, ਤਾਂ ਗੁਰ ਪੂਰਾ ਜਿਹੜਾ ਗਿਆਨ ਜਿਹੜਾ ਪੂਰਾ ਹੈਗਾ, ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਹੁਣ ਪੂਰੇ ਗੁਰ ਦਾ ਉਪਦੇਸ਼ ਜਿਹੜਾ ਹੈਗਾ, ਹੁਕਮ ਜਿਹੜਾ ਸ਼ਬਦ ਗੁਰੂ ਦਾ ਉਪਦੇਸ਼ ਪੂਰਾ ਗੁਰ ਹੈਗਾ, ਪੂਰਾ ਉਪਦੇਸ਼ ਹੈਗਾ। ਤੇ ਨਾਲ ਹੀ ਇਹ ਸਮਝਣਾ ਕਿ ਜਿਹੜਾ ਹੁਕਮ ਹੈ ਆਪਣੇ ਨਾਲ ਹੈ, ਆਪਾਂ ਉਹ ਤੋਂ ਦੂਰ ਨਹੀਂ ਹੈਗੇ। ਤੇ ਜੇ ਇਸ ਤਰ੍ਹਾਂ ਸਮਝਾਂਗੇ, ਹੁਕਮ ਦੇ ਵਿੱਚ ਚੱਲਾਂਗੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਆਪਣਾ ਤਨ ਮਨ ਧਨ ਸਾਰਾ ਕੁਛ ਸੌਂਪ ਕੇ ਹੁਕਮ ਦੇ ਅੱਗੇ, ਹੁਕਮ ਦੇ ਵਿੱਚ ਚੱਲੀਏ, ਤਾਂ ਜਾ ਕੇ ਇਹ ਜਿਹੜਾ ਬਿਖਮ ਦਲ ਨੂੰ ਫੋੜਿਆ ਜਾ ਸਕਦਾ ਹੈ ਤੇ ਭਰਮ ਦੇ ਕਿਲੇ ਨੂੰ ਤੋੜਿਆ ਜਾ ਸਕਦਾ ਹੈ। ਰਾਜ ਲੀਲਾ ਤੇਰੇ ਨਾਮ ਬਨਾਈ, ਜੋਗ ਬਣਿਆ ਤੇਰਾ ਕੀਰਤਨ ਗਾਈ, ਸਰਬ ਸੁਖਾ ਬਣੇ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਹੁਣ ਜਿਹੜੇ ਭਰਮ ਦੇ ਪਰਦੇ ਹੈਗੇ ਆ, ਉਹ ਸੱਚ ਦੇ ਗਿਆਨ ਨੇ ਖੋਲ੍ਹਣੇ ਹੈ। ਜੇ ਆਪਾਂ ਗੁਰਬਾਣੀ ਦਾ ਉਪਦੇਸ਼ ਸੁਣਾਂਗੇ, ਮੰਨਾਂਗੇ, ਉਹਦੇ ਅਨੁਸਾਰ ਚੱਲਾਂਗੇ, ਤਾਂ ਜਾ ਕੇ ਭਰਮ ਦੇ ਪਰਦੇ ਖੁੱਲ੍ਹਣੇ ਹੈਗੇ। ਹੁਣ ਜਿਹੜੀ ਰਾਜ ਲੀਲਾ ਹੈਗੀ ਆ, ਜਿਹੜਾ ਹੁਕਮ ਵਿੱਚ ਚੱਲਣਾ ਹੈਗਾ, ਤੇ ਜੇ ਆਪਣੀ ਹੁਕਮ ਦੇ ਨਾਲ ਬਣ ਆਵੇ ਤਾਂ ਇਹਦੀ ਸਮਝ ਆਉਂਦੀ ਹੈ। ਜੇ ਹੁਕਮ ਦੇ ਵਿੱਚ ਆਪਾਂ ਚ- ਮੰਨੇ ਨਾਉ ਸਭੇ ਗੁਣ ਗਿਆਨ, ਜੇ ਹੁਕਮ ਨੂੰ ਮੰਨ ਲਈਏ ਤਾਂ ਸਾਰੇ ਗੁਣਾਂ ਦਾ ਗਿਆਨ ਹੋ ਸਕਦਾ ਹੈ। ਫਿਰ ਕਹਿੰਦੇ ਜੋਗ ਬਣਿਆ ਤੇਰਾ ਕੀਰਤਨ ਗਾਈ। ਜੋਗ ਦਾ ਮਤਲਬ ਹੈਗਾ ਸੱਚ ਦੇ ਨਾਲ ਜੁੜਨਾ। ਹੁਕਮ ਵਿੱਚ ਚੱਲਾਂਗੇ ਤਾਂ ਫਿਰ ਜਿਹੜਾ ਉਹਦਾ ਕੀਰਤਨ ਗਾ ਸਕਦੇ ਹਾਂ। ਕੀਰਤਨ ਗਾਉਣ ਦਾ ਮਤਲਬ ਹੈ ਅਨਦਿਨ ਕੀਰਤਨ ਕੇਵਲ ਬਖਾਨ। ਗੁਰਬਾਣੀ ਦੇ ਸ਼ਬਦ ਦੀ ਵਿਆਖਿਆ ਫਿਰ ਹੋ ਸਕਦੀ ਹੈ ਜਿਵੇਂ ਪਰਮੇਸ਼ਰ ਦੇ ਹੁਕਮ ਵਿੱਚ ਚੱਲੀਏ। ਸਰਬ ਸੁਖਾ ਬਣੇ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਹੁਣ ਕਹਿੰਦੇ ਜੇ ਹੁਕਮ ਵਿੱਚ ਚੱਲਦੇ ਹਾਂ, ਉਹਦੇ ਵਿੱਚ ਸਾਰੇ ਸੁੱਖ ਆ ਜਾਂਦੇ ਹੈਗੇ ਆ, ਕਿਉਂਕਿ ਅਸੀਂ ਤੇਰੇ ਓਟ ਆਸਰਾ ਤੱਕਿਆ ਹੈਗਾ। ਤੇ ਓਟ ਆਸਰਾ ਤੱਕਣ ਦੇ ਨਾਲ ਜਦੋਂ ਹੁਕਮ ਦਾ ਹੱਥ ਸਿਰ ਤੇ ਉੱਤੇ ਆ ਜਾਂਦਾ ਹੈ, ਤਾਂ ਫਿਰ ਜਿਹੜੇ ਭਰਮ ਦੇ ਪਰਦੇ ਹੈਗੇ ਉਹ ਸੱਚ ਦੇ ਗਿਆਨ ਨਾਲ ਖੁੱਲ੍ਹਦੇ ਹਨ। ਉਸ ਤੋਂ ਬਗੈਰ ਜਿਹੜਾ ਇਹ ਇਹਦੀ ਸਮਝ ਨਹੀਂ ਆਉਂਦੀ ਹੈਗੀ ਭਰਮ ਕੀ ਹੈਗਾ। ਕਿਉਂਕਿ ਭਰਮ ਜਿਹੜਾ ਭਰਮ ਦਾ ਕਿਲ੍ਹਾ ਤੋੜਨਾ, ਕਹਿੰਦੇ ਬਿਖਮੋ ਬਿਖਮ ਅਖਾੜਾ ਗੁਰ ਮਿਲ ਜੀਤਾ ਰਾਮ, ਗੁਰ ਮਿਲ ਜੀਤਾ ਹਰ ਹਰ ਕੀਤਾ ਟੂਟੀ ਭੀਤਾ ਭਰਮ ਗੜਾ। ਇਹ ਜਿਹੜਾ ਬਿਖਮ ਅਖਾੜਾ ਹੈਗਾ ਉਹਨੂੰ ਤੋੜਨਾ ਹੈਗਾ ਗਿਆਨ ਲੈ ਕੇ। ਜਦੋਂ ਗਿਆਨ ਲੈਣਾ, ਗੁਰ ਕੀ ਸੇਵਾ ਸ਼ਬਦ ਵਿਚਾਰਨੀ ਹੈ, ਤੇ ਜਿਵੇਂ ਜਿਵੇਂ ਆਪਾਂ ਸ਼ਬਦ ਦੀ ਵਿਚਾਰ ਕਰਨੀ ਹੈ, ਜਿਹੜੀ ਜਿਹੜੀ ਅਗਿਆਨਤਾ ਅੰਦਰੋਂ ਕੱਢਦੇ ਜਾਣਾ ਹੈਗਾ, ਉਹਦੇ ਨਾਲ ਹੌਲੀ ਹੌਲੀ ਜਿਹੜੇ ਭਰਮ ਦੇ ਪਰਦੇ ਆ ਉਹ ਖੁੱਲ੍ਹਦੇ ਜਾਂਦੇ ਹੈ। ਤਾਂ ਜਿਹੜਾ ਇਹ ਭਰਮ ਦਾ ਗੜਾ ਜਿਹੜਾ ਨਾ ਉਹ ਜਿੱਤਿਆ ਜਾ ਸਕਦਾ ਹੈ। ਹੁਣ ਕਿਉਂਕਿ ਜਿਹੜੀਆਂ ਸੰਸਾਰ ਦੇ ਵਿੱਚ ਜਿਹੜੀ ਆਪਾਂ ਗਿਆਨ ਲੈਂਦੇ ਹਾਂ, ਉਹਦੇ ਨਾਲ ਜਿਹੜੀ ਅਗਿਆਨਤਾ ਹੀ ਪੈਦਾ ਹੁੰਦੀ ਹੈ, ਕਿਉਂਕਿ ਉਹ ਸਾਰਾ ਹੀ ਜਿਹੜਾ ਜੋ ਕੁਛ ਦਿਸਦਾ ਉਹਨੂੰ ਸੱਚ ਮੰਨਦੇ ਹਾਂ। ਸੱਚ ਮੰਨਣ ਕਰਕੇ ਜਿਹੜਾ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਅਵਿਦਿਆ ਦੇ ਕਰਕੇ ਜਿਹੜਾ ਇਹ ਵਿਵੇਕ ਦਾ ਦੀਪਕ ਹੈ, ਜਿਹੜੀ ਆਪਣੀ ਅੰਦਰ ਅਕਲ ਦੀ ਸ਼ਕਤੀ ਹੈਗੀ ਹੈ, ਵਿਵੇਕ ਆਪਣੀ ਜਿਹੜੀ ਬੁੱਧ ਹੈ ਉਹ ਜਿਹੜੀ ਹੈ ਉਹ ਅਵਿਦਿਆ ਦੇ ਕਰਕੇ ਉਹਦੀ ਜਿਹੜਾ ਬੁੱਧ ਬਲ ਘੱਟ ਜਾਂਦਾ ਹੈ। ਤੇ ਬੁੱਧ ਬਲ ਨੂੰ ਵਧਾਉਣ ਦੇ ਲਈ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਨੂੰ ਸੁਣਨ ਦੀ ਲੋੜ ਹੈਗੀ ਆ। ਆਵਣ ਜਾਣ ਰਹਿਓ Tapt Krhaha Bujh Gia Gur Sital Naam Dieo। ਕਹਿੰਦੇ ਜਦੋਂ ਸੀਤਲ ਨਾਮ ਮਿਲਿਆ, ਸੱਚ ਮੰਤਰ ਤੁਮਾਰਾ। ਹੁਣ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਸਾਰਾ ਹੀ ਅੰਮ੍ਰਿਤ ਬਾਣੀ ਹੈਗੀ ਆ, ਉਹ ਜਿਹੜਾ ਮਨ ਨੂੰ ਠਾਰਨ ਵਾਲੀ ਹੈ, ਮਨ ਨੂੰ ਠੰਡਾ ਕਰਨ ਵਾਲੀ ਹੈ, ਮਨ ਦੀ ਅਗਿਆਨਤਾ ਨੂੰ ਦੂਰ ਕਰਨ ਵਾਲੀ ਹੈ, ਮਨ ਵਿੱਚ ਪ੍ਰਗਾਸ ਕਰਨ ਵਾਲੀ ਆ। ਉਹਦੇ ਨਾਲ ਜਿਹੜਾ ਅੰਦਰ ਤਪਦਾ ਕੜਾਹਾ ਆਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਮਾਇਆ ਦੀ ਅਗਨੀ ਦਾ ਜਿਹੜਾ ਅੰਦਰ ਅੱਗ ਹੈਗੀ ਆ ਉਹ ਬੁਝਦੀ ਹੈਗੀ ਆ ਜੇ ਆਪਾਂ ਨੂੰ ਸੀਤਲ ਨਾਮ, ਜੇ ਆਪਾਂ ਸੀਤਲ ਨਾਮ ਲੈ ਲਈਏ, ਭਾਵ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲਈਏ, ਉਹਦੇ ਅਨੁਸਾਰ ਚੱਲੀਏ, ਫਿਰ ਉਹਦੇ ਨਾਲ ਕੀ ਹੁੰਦਾ ਹੈ, ਆਵਣ ਜਾਣ ਰਹਿਓ। ਫਿਰ ਜਿਹੜਾ ਆਤਮਾ ਦਾ ਆਉਣਾ ਜਾਣਾ ਹੈਗਾ ਤੇ ਸਰੀਰ ਦਾ ਜੰਮਣਾ ਮਰਨਾ ਹੈਗਾ। ਫਿਰ ਆਤਮਾ ਜੇ ਆਉਂਦੀ ਜਾਂਦੀ ਹੈ ਤਾਂ ਉਹਨੂੰ ਸਰੀਰ ਧਾਰਨ ਕਰਨਾ ਪੈਂਦਾ ਹੈ। ਪਰ ਜਦੋਂ ਉਹਦੇ ਅੰਦਰੋਂ ਮਾਇਆ ਦੀਆਂ ਛਾਵਾਂ ਵੱਲੋਂ ਆਤਮਾ ਸੁੰਨ ਹੋ ਜਾਂਦੀ, ਧਿਆਨ ਬਾਹਰ ਮੁਖੀ ਤੋਂ ਅੰਤਰਮੁਖੀ ਹੋ ਜਾਂਦੀ ਹੈ, ਆਪਣਾ ਆਪਣੇ ਆਪ ਨੂੰ ਬੁੱਝ ਲੈਂਦੀ ਹੈ, ਤੇ ਫਿਰ ਉਹਦਾ ਆਉਣਾ ਜਾਣਾ ਮੁੱਕ ਜਾਂਦਾ ਹੈ। ਜਬ ਤੇ ਸਾਧੂ ਸੰਗ ਭਇਆ ਤੋ ਛੋੜ ਗਏ ਨਿਗਿਹਾਰ, ਜਿਸ ਕੀ ਅਟਕ ਤਿਸੇ ਤੇ ਛੂਟੀ ਤੋ ਕਹਾ ਕਰੇ ਕੋਟ ਵਾਰ। ਆਦ ਬਿਆਦ ਕੇ ਬੰਧਕ ਜੇਤਕ ਨਾਮ ਕੇ ਲੇਤ ਸਭੇ ਛੱਡ ਜਾਏ। ਹੁਣ ਜਿਹੜੀ ਆਧੀ ਵਿਆਧੀ ਹੈ, ਜਿਹੜੀ ਅਗਿਆਨਤਾ ਦੇ ਇੱਧਰ ਉੱਧਰੋਂ ਆਪਾਂ ਮੰਨੀਆਂ ਹੋਈਆਂ ਚੀਜ਼ਾਂ ਹੈ, ਉਹਦੇ ਜਿੰਨੇ ਵੀ ਬੰਧਨ ਹੈਗੇ, ਜੇ ਆਪਾਂ ਨੂੰ ਸੱਚ ਦਾ ਗਿਆਨ ਲੈ ਲਈਏ ਤਾਂ ਉਹ ਛੱਡ ਜਾਂਦੇ ਹਨ। ਤੇ ਜੇ ਆਪਾਂ ਨੂੰ ਗਿਆਨ ਲੈਣ ਤੋਂ ਬਾਅਦ ਵੀ ਜਿਹੜਾ ਵੀ ਗਿਆਨ ਆਪਾਂ ਲੈ ਰਹੇ ਉਹਦੇ ਬਾਅਦ ਨਹੀਂ ਛੱਡ ਕੇ ਜਾ ਰਹੇ, ਇਹਦਾ ਮਤਲਬ ਜਿਹੜਾ ਆਪਣਾ ਗਿਆਨ ਆ ਉਹਦੇ ਵਿੱਚ ਖੋਟ ਹੈ, ਉਹਦੇ ਵਿੱਚ ਉਹ ਸਹੀ ਨਹੀਂ ਹੈਗਾ। ਅੰਧਿਆਰੇ ਦੀਪਕ ਚਾਹੀਏ ਇੱਕ ਵਸਤ ਅਗੋਚਰ ਲਈਏ, ਵਸਤ ਅਗੋਚਰ ਪਾਈ ਘਟ ਦੀਪਕ ਰਿਆ ਸਮਾਈ। ਹੁਣ ਅੰਧਿਆਰੇ ਕਹਿੰਦੇ ਅਗਿਆਨਤਾ ਦੇ ਵਿੱਚ ਇੱਕ ਦੀਵੇ ਦੀ ਲੋੜ ਹੈ ਅਗਿਆਨਤਾ ਨੂੰ ਦੂਰ ਕਰਨ ਲਈ, ਉਹ ਅਗੋਚਰ ਵਸਤ ਹੈਗੀ ਆ, ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਦੀ ਗੱਲ ਹੈ। ਤੇ ਜਦੋਂ ਵਸਤ ਪਾ ਲੈਂਦੇ ਆ ਤੇ ਫਿਰ ਪਤਾ ਲੱਗ ਜਾਂਦਾ ਹੈ ਕਿ ਹਰੇਕ ਦੇ ਘਟ ਵਿੱਚ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਹੈ, ਆਪਣੇ ਹਿਰਦੇ ਵਿੱਚ ਸੱਚ ਦਾ ਗਿਆਨ ਹੈ, ਉਹ ਗਿਆਨ ਤੋਂ ਸਮਝ ਪੈਂਦੀ ਹੈ। ਇਸੇ ਕਰਕੇ ਗੁਰਬਾਣੀ ਵਿੱਚ ਬਚਨ ਆਉਂਦਾ ਹੈ, ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਵਿਨਾਸ਼। ਕਿ ਜਦੋਂ ਗਿਆਨ ਅੰਜਨ ਅੱਖਾਂ ਵਿੱਚ ਪਾਇਆ, ਉਹਦੇ ਨਾਲ ਜਿਹੜਾ ਅਗਿਆਨਤਾ ਦਾ ਅੰਧੇਰਾ ਸੀ ਉਹਦਾ ਨਾਸ ਹੋ ਗਿਆ। ਕਿਉਂਕਿ ਮਨ ਸੋਇਆ ਮਾਇਆ ਬਸਮਾਦ, ਇਸ ਗ੍ਰਹਿ ਮੈਂ ਜੋ ਜਾਗਤ ਰਹੇ ਸਭ ਸਾਬਤ ਬਸਤ ਆਪਣੀ ਲਹੇ। ਹੁਣ ਮਨ ਜਿਹੜਾ ਹੈਗਾ ਸੋਇਆ ਮਾਇਆ ਦੇ ਸਵਾਦਾਂ ਕਰਕੇ, ਮਾਇਆ ਨੂੰ ਸੱਚ ਮੰਨਦਾ, ਜੋ ਦਿਸਦਾ ਉਹਨੂੰ ਸੱਚ ਮੰਨਦਾ ਹੈ, ਤੇ ਇਸ ਕਰਕੇ ਇਹ ਸੁੱਤਾ ਪਿਆ ਹੈ। ਤੇ ਜਿਹੜਾ ਇਸ ਚੀਜ਼ ਨੂੰ ਸਮਝ ਲੈਂਦਾ ਹੈ ਤੇ ਉਹ ਫਿਰ ਮਾਇਆ ਵੱਲੋਂ ਆਪਣੇ ਮਨ ਨੂੰ ਸੁੰਨ ਕਰ ਲੈਂਦਾ ਹੈਗਾ, ਮਾਇਆ ਵੱਲੋਂ ਆਪਣੇ ਧਿਆਨ ਨੂੰ ਮੋੜ ਕੇ ਸੱਚ ਨੂੰ ਸਮਝਣ ਵਿੱਚ ਲਾ ਦਿੰਦਾ ਹੈ, ਆਪਣੇ ਅੰਤਰਮੁਖੀ ਧਿਆਨ ਕਰ ਲੈਂਦਾ ਹੈ, ਤੇ ਉਹਨੂੰ ਸਾਬਤ ਵਸਤ ਦੀ ਸਮਝ ਆਉਂਦੀ ਹੈ, ਉਹਨੂੰ ਸੱਚ ਦੇ ਗਿਆਨ ਦੀ ਸਮਝ ਆਉਂਦੀ ਆ, ਉਹਨੂੰ ਗੁਰਬਾਣੀ ਵਿੱਚੋਂ ਜਿਹੜਾ ਉਪਦੇਸ਼ ਦਿੱਤਾ ਗਿਆ ਹੈ ਉਹਦੀ ਸਮਝ ਆਉਂਦੀ ਹੈ। ਹੁਣ ਸਾਬਤ ਵਸਤ ਦਾ ਮਤਲਬ ਹੈਗਾ ਜਦੋਂ ਆਪਾਂ ਗੁਰਬਾਣੀ ਦਾ ਉਪਦੇਸ਼ ਲੈਂਦੇ ਹਾਂ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਗੁਰਬਾਣੀ ਨੂੰ ਪੜ੍ਹਨ ਕੇ ਉਹਦੇ ਵਿੱਚ ਗਿਆਨ ਕੀ ਪਾਇਆ ਗਿਆ ਹੈ। ਪਰ ਜੇ ਆਪਣਾ ਮਨ ਸਾਬਤਾ ਹੀ ਨਹੀਂ ਹੈਗਾ, ਆਪਣਾ ਧਿਆਨ ਕਿਤੇ ਹੋਰ ਹੈ ਤੇ ਆਪਾਂ ਬਾਣੀ ਪੜ੍ਹ ਰਹੇ ਹਾਂ, ਉਹਦੇ ਨਾਲ ਜਿਹੜਾ ਇਹ ਵਿੱਚ ਜਿਹੜਾ ਤੱਤ ਗਿਆਨ ਹੈ ਉਹਦੀ ਸਮਝ ਨਹੀਂ ਆਉਂਦੀ। ਇਸ ਕਰਕੇ ਆਪਣਾ ਮਨ ਜਿਹੜਾ ਤੇ ਚੇਤਨ ਨੂੰ ਦੋਨਾਂ ਨੂੰ ਇੱਕ ਕਾ ਇੱਕ ਕਰਕੇ ਦੋ ਕਰ ਜੋੜ ਕਰੋ ਅਰਦਾਸ। ਜੇ ਦੋਨੇ ਹੱਥ ਜੋੜ ਕੇ, ਭਾਵ ਮਨ ਤੇ ਚਿੱਤ ਇੱਕ ਕਰਕੇ ਸੱਚ ਨੂੰ ਸਮਝਣ ਲਈ ਪਰਮੇਸ਼ਰ ਅੱਗੇ ਬੇਨਤੀ ਕਰੀਏ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਤੇ ਸੱਚ ਦੇ ਗਿਆਨ ਦੀ ਅਰਦਾਸ ਹੋਵੇ ਤਾਂ ਉਹ ਕੋਲ ਬਿਠਾਲ ਕੇ ਫਿਰ ਇਹਨੂੰ ਸੱਚ ਸਮਝਾਉਂਦਾ ਹੈ, ਹੁਕਮ ਇਹਦੇ ਹਿਰਦੇ ਵਿੱਚ ਸਪਰਸ਼ ਕਰਦਾ ਹੈ, ਫਿਰ ਅੰਦਰੋਂ ਗਿਆਨ ਪੈਦਾ ਹੋਣ ਲੱਗ ਜਾਂਦਾ ਹੈ। ਪਰ ਜੇ ਆਪਣੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਮਾਇਆ ਜਿਹੜੀ ਝੂਠੀ ਹੈਗੀ ਆ, ਤੇ ਇਹਦਾ ਜਿਹੜਾ ਇੱਛਾ ਉਹ ਪੂਰੀ ਨਹੀਂ ਹੋ ਸਕਦੀ। ਕਹਿੰਦੇ ਜਬ ਤੇ ਸਾਧੂ ਸੰਗ ਪਿਆ ਤੋ ਛੋੜ ਗਏ ਨਿਗਿਹਾਰ, ਜਿਸ ਕੀ ਅਟਕ ਤਿਸੇ ਤੇ ਛੂਟੀ ਤੋ ਕਹਾ ਕਰੇ ਕੋਟਵਾਰ। ਹੁਣ ਜਿਹੜੀ ਅਟਕ ਹੈਗੀ ਆ, ਇਹ ਜਿਹੜੇ ਆ ਚਿੰਤਾਵਾਂ ਹਨ, ਸਰੀਰਾਂ ਦੇ ਦੁੱਖ ਹੈ ਤੇ ਹੋਰ ਆਪਣੇ ਕੁਟੁੰਬ ਦਾ ਜਿਹੜੇ ਬੰਧਨ ਹੈਗੇ ਆ, ਇਹ ਹੁਕਮ ਦੁਆਰਾ ਹੀ ਸਾਰੇ ਪਾਏ ਗਏ ਹਨ। ਕਿਉਂਕਿ ਜੇ ਕਿਸੇ ਨੂੰ ਸੁੱਖ ਹੀ ਬਹੁਤੇ ਹੋਣ ਤਾਂ ਉਹ ਸੱਚ ਨੂੰ ਭੁੱਲ ਜਾਂਦਾ ਹੈ। ਦੁੱਖ ਮੇ ਸਿਮਰਨ ਸਭ ਕਰੇ, ਸੁੱਖ ਮੇ ਕਰੇ ਨਾ ਕੋਈ। ਇਸ ਕਰਕੇ ਅਟਕ ਪਾਈ ਗਈ ਹੈ ਕਿ ਜਦੋਂ ਆਲੇ ਦੁਆਲੇ ਦੁਖੀ ਹੋਊਗਾ ਤਾਂ ਹੀ ਰੱਬ ਦਾ ਨਾਂ ਲਏਗਾ। ਕਹਿੰਦੇ ਜਦੋਂ ਦਾ ਸਾਧੂ ਸੰਗ ਪਿਆ ਹੈਗਾ, ਜਦੋਂ ਦਾ ਸੱਚ ਦੀ ਸੰਗਤ ਮਿਲੀ ਹੈ, ਜਦੋਂ ਦਾ ਹੁਕਮ ਵਿੱਚ ਚੱਲਣਾ ਸ਼ੁਰੂ ਕੀਤਾ ਹੈ, ਤਾਂ ਛੋੜ ਗਏ ਨਿਗਿਹਾਰ। ਹੁਣ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਫਿਰ ਛੱਡ ਕੇ ਚਲੇ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹੁਣ ਜਿਹੜੇ ਇਹ ਸੱਚ ਦੀ ਸ਼ਰਨ ਵਿੱਚ ਆ ਗਏ ਹੈ। ਜਦੋਂ ਕੋਈ ਬੰਦਾ ਹੁਕਮ ਦੀ ਸ਼ਰਨ ਵਿੱਚ ਆ ਜਾਂਦਾ ਹੈ ਤਾਂ ਫਿਰ ਜਿਹੜੇ ਵਿਕਾਰ ਉਹਨੂੰ ਛੱਡ ਜਾਂਦੇ ਹਨ, ਕਿਉਂਕਿ ਜਿਹੜੇ ਵਿਕਾਰ ਵੀ ਇਹਦੀ ਅਗਿਆਨਤਾ ਕਰਕੇ ਵਿਕਾਰ ਲੱਗੇ, ਉਹ ਵਿਕਾਰ ਜਿਹੜੇ ਹੈਗੇ ਉਹ ਕੁਛ ਇਹਨੂੰ ਕਰ ਨਹੀਂ ਸਕਦੇ। ਪਰ ਜਦੋਂ ਇਹ ਉਹਨਾਂ ਨੂੰ ਸੱਚ ਮੰਨ ਲੈਂਦਾ ਹੈਗਾ ਅਗਿਆਨਤਾ ਦੇ ਵਿੱਚ ਕਈ ਚੀਜ਼ਾਂ ਨੂੰ, ਉਹਦੇ ਕਰਕੇ ਇਹ ਲੋਭੀ ਹੋ ਜਾਂਦਾ, ਕ੍ਰੋਧੀ ਹੋ ਜਾਂਦਾ, ਹੰਕਾਰੀ ਹੋ ਜਾਂਦਾ ਹੈ। ਚੂਕਾ ਭਾਰਾ ਕਰਮ ਕਾ ਹੋਏ ਨਿਹਕਰਮਾ, ਸਾਗਰ ਤੇ ਕੰਢੇ ਚੜੇ ਗੁਰ ਕੀਨੇ ਧਰਮਾ। ਹੁਣ ਜਿਹੜਾ ਹਉਮੈ ਮੋਹ ਭਰਮ ਪੈ ਭਾਰ, ਹਉਮੈ ਦਾ ਮੋਹ ਦਾ ਭਰਮ ਦੇ ਕਰਕੇ ਡਰ ਹੈਗਾ, ਉਹਦੇ ਕਰਕੇ ਭੈ ਲੱਗਦਾ ਹੈ, ਤੇ ਇਸ ਕਰਕੇ ਆਪਣੇ ਆਪ ਨੂੰ ਸਰੀਰ ਮੰਨਦਾ ਕਰਕੇ ਇਸ ਕੇ ਇਸ ਕਰਕੇ ਭਾਰ ਵੀ ਹੈਗਾ ਇਹਦਾ। ਤੇ ਜਦੋਂ ਇਹਨੂੰ ਸਮਝ ਪੈਂਦੀ ਹੈ ਕਿ ਕਰਮ ਕਰਤ ਹੋਏ ਨਿਹਕਰਮ ਤਿਸ ਬੈਸਨੋ ਕਾ ਨਿਰਮਲ ਧਰਮ। ਕਰਮ ਕਰਦਾ ਹੋਇਆ ਨਿਹਕਰਮ ਹੁੰਦਾ ਹੈ। ਨਿਹਕਰਮ ਉਦੋਂ ਹੁੰਦਾ ਜਦੋਂ ਉਹਨੂੰ ਸਮਝ ਪੈਂਦੀ ਹੈ ਕਿ ਮੈਂ ਕੁਛ ਨਹੀਂ ਕਰ ਸਕਦਾ, ਹਰ ਜੀਉ ਭਾਵੈ ਸੋਈ ਜੀਉ ਕਰਨ, ਜੋ ਹੁਕਮ ਨੂੰ ਪਾਉਂਦਾ ਹੈ ਉਹ ਜੀਵ ਕਰਦੇ ਹਨ, ਫਿਰ ਇਹ ਨਿਹਕਰਮ ਹੁੰਦਾ ਹੈ।
ਨਹੀਂ ਤਾਂ ਆਪਣੇ ਆਪ ਨੂੰ ਕੁਛ ਕਰਦਾ ਮੰਨਦਾ ਹੈ। ਪਰ ਜਦੋਂ ਇਹਨੂੰ ਗਿਆਨ ਹੋਇਆ ਤਾਂ ਕਹਿੰਦੇ ਚੂਕਾ ਭਾਰਾ ਕਰਮ ਕਾ। ਫਿਰ ਹੁਣ ਜਿਹੜਾ ਭਾਰ ਕਰਮ ਦਾ ਸੀ, ਹਉਮੈ ਮੋਹ ਭਰਮ ਪੈ ਭਾਰ ਜਿਹੜਾ ਸੀ ਉਹ ਖਤਮ ਹੋ ਜਾਂਦਾ ਜਦੋਂ ਕਰਮ ਕਰਤ ਨਿਰਕਰਮ ਹੁੰਦਾ ਹੈਗਾ। ਮਨ ਦਾ ਜਦੋਂ ਇਹਨੂੰ ਸਮਝ ਪੈ ਜਾਂਦੀ ਕਿ ਮੈਂ ਕੁਛ ਨਹੀਂ ਕਰ ਸਕਦਾ, ਜੋ ਹੁਕਮ ਕਰਾਉਂਦਾ ਉਹ ਹੁੰਦਾ ਹੈ। ਸਾਗਰ ਤੇ ਕੰਢੇ ਚੜੇ ਗੁਰ ਕੀਨੇ ਧਰਮ। ਫਿਰ ਇਹ ਪਹਿਲਾਂ ਤਾਂ ਸਾਗਰ ਵਿੱਚ ਜਿਹੜਾ ਭਵ ਸਾਗਰ ਸੁਖ ਸਾਗਰ ਮਾਹੇ, ਜਿਹੜਾ ਭਵ ਸਾਗਰ ਹੈਗਾ ਉਹਦੇ ਵਿੱਚ ਡੁੱਬ ਰਿਹਾ ਸੀਗਾ। ਡੁੱਬਦਾ ਇਸ ਕਰਕੇ ਸੀ ਅਗਿਆਨਤਾ ਕਰਕੇ। ਪਰ ਜਦੋਂ ਇਹਨੂੰ ਸਮਝ ਪੈਂਦੀ ਹੈ ਤੇ ਜਿਹੜਾ ਗਿਆਨ ਦੀ ਬਖਸ਼ਿਸ਼ ਹੁੰਦੀ ਹੈ, ਗੁਰ ਪ੍ਰਸਾਦ ਮਿਲਦਾ ਹੈ, ਗਿਆਨ ਦੀ ਕਿਰਪਾ ਹੁੰਦੀ ਹੈ, ਤੇ ਇਹ ਜਿਹੜਾ ਡੁੱਬਣ ਤੋਂ ਬਚ ਜਾਂਦਾ ਹੈ, ਨਾਮ ਦੇ ਜਹਾਜ਼ ਵਿੱਚ ਚੜ੍ਹ ਜਾਂਦਾ ਹੈ। ਤੇ ਇਸ ਤਰ੍ਹਾਂ ਇਹ ਜਿਹੜਾ ਮੈਂ ਕਿਛ ਕਰਦਾ ਜਿਹੜਾ ਭਰਮ ਉਹ ਖਤਮ ਹੋ ਜਾਂਦਾ ਹੈ। ਸੱਚ ਥਾਨ ਸੱਚ ਬੈਠਕਾ ਸੱਚ ਸੁਆਉ ਬਣਾਇਆ, ਸੱਚ ਪੂੰਜੀ ਸੱਚ ਬਖਰੋ ਨਾਨਕ ਘਰ ਪਾਇਆ। ਫਿਰ ਜਿਹੜਾ ਇਹ ਇਹਦਾ ਜਿਹੜਾ ਹਿਰਦਾ ਉਹ ਸੱਚਾ ਹੋ ਜਾਂਦਾ ਹੈ, ਤੇ ਜਿਹੜਾ ਵਿੱਚ ਬੈਠਣ ਵਾਲਾ ਵੀ ਸੱਚ ਹੀ ਹੁੰਦਾ ਹੈ, ਤੇ ਜਿਹੜਾ ਇਹਦਾ ਸਵਾਰਥ ਵੀ ਜਿਹੜਾ ਉਹ ਸੱਚ ਹੋ ਜਾਂਦਾ ਹੈ। ਬ੍ਰਹਮ ਗਿਆਨੀ ਕੇ ਪਰ ਉਪਕਾਰ ਮਾ। ਬ੍ਰਹਮ ਗਿਆਨੀ ਜਿਹੜਾ ਹੁੰਦਾ ਉਹ ਪਰਉਪਕਾਰ ਦੀ ਉਹਦੇ ਅੰਦਰ ਇੱਛਾ ਹੁੰਦੀ ਹੈ। ਜਦੋਂ ਅੰਦਰ ਸੱਚ ਪੈਦਾ ਹੋ ਜਾਂਦਾ, ਜਦੋਂ ਅੰਦਰੋਂ ਸੱਚ ਦਾ ਗਿਆਨ ਪੈਦਾ ਹੁੰਦਾ, ਫਿਰ ਇਹ ਸੱਚ ਦੇ ਸੱਚ ਦੀ ਹੀ ਭਲਾਈ, ਸੱਚ ਕਿਸ ਤਰ੍ਹਾਂ ਅੱਗੇ ਪ੍ਰਫੁੱਲਤ ਹੋ ਸਕਦਾ, ਇਸੇ ਬਾਰੇ ਸੋਚਦਾ, ਇਹ ਹੀ ਮਨੋਰਥ ਇਹਦਾ ਰਹਿ ਜਾਂਦਾ ਹੈ। ਸੱਚ ਪੂੰਜੀ ਸੱਚ ਵਖਰੋ ਨਾਨਕ ਘਰ ਪਾਇਆ। ਫਿਰ ਜਿਹੜੀ ਇਹਦੀ ਪੂੰਜੀ ਵੀ ਸੱਚੀ ਹੋ ਜਾਂਦੀ ਹੈ ਤੇ ਜਿਹੜਾ ਸੱਚ ਦਾ ਗਿਆਨ ਇਹਦੇ ਕੋਲੋਂ ਵਸਤ ਹੋ ਜਾਂਦੀ ਜਾਂ ਵੱਖਰ ਹੋ ਜਾਂਦੀ ਹੈ। ਇਹ ਨਾਨਕ ਜੀ ਕਹਿੰਦੇ ਘਰ ਦੇ ਵਿੱਚ ਹੀ ਪਾ ਲੈਂਦਾ ਹੈਗਾ, ਬਾਹਰ ਕਿਤੇ ਨਹੀਂ ਮਿਲਣਾ ਹੈਗਾ। ਕਹਿੰਦੇ ਸਭ ਕੁਛ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਈ। ਸਾਰਾ ਕੁਛ ਹਿਰਦੇ ਦੇ ਵਿੱਚ ਹੀ ਹੈਗਾ, ਜਿਹੜੇ ਬਾਹਰੋਂ ਲੱਭਦੇ ਆ ਉਹ ਭਰਮ ਭੁਲਾਈ ਹੈਗੀ ਆ। ਪਰ ਇਹ ਸਾਰਾ ਕੁਛ ਨੂੰ ਸਮਝ ਗਿਆਨ ਦੀ ਕਿਰਪਾ ਨਾਲ, ਗੁਰ ਪ੍ਰਸਾਦ ਨਾਲ ਹੈ। ਗੁਰ ਪ੍ਰਸਾਦ ਭਰਮ ਕਾ ਨਾਸ। ਹੁਣ ਜਿਹੜਾ ਗੁਰਬਾਣੀ ਦਾ ਉਪਦੇਸ਼ ਆਪਾਂ ਸੁਣਦੇ ਹਾਂ, ਸੁਣ ਕੇ ਉਹਨੂੰ ਮੰਨਦੇ ਹਾਂ, ਆਪਣੇ ਮਨ ਤੇ ਲਾਗੂ ਕਰਦੇ ਹਾਂ, ਫਿਰ ਹੌਲੀ ਹੌਲੀ ਜਾ ਕੇ ਉਹ ਇਹ ਮਨ ਮੰਨਣ ਲੱਗਦਾ ਹੈ। ਤੇ ਜਦੋਂ ਮੰਨਣ ਲੱਗ ਜਾਂਦਾ ਹੈ ਫਿਰ ਇਹ ਭਰਮ ਦਾ ਨਾਸ ਹੁੰਦਾ ਹੈ। ਮਨ ਕਾ ਪੈਖਰ ਤਉ ਛੂਟੇ ਜੋ ਉੱਪਰ ਲਾਦਾ। ਹੁਣ ਮਨ ਜਿਹੜਾ ਹੈਗਾ ਇਹ ਅਗਿਆਨਤਾ ਨੂੰ ਉਦੋਂ ਹੀ ਛੱਡਦਾ ਹੈ, ਮਾਇਆ ਦੀਆਂ ਇੱਛਾਵਾਂ ਨੂੰ ਉਦੋਂ ਹੀ ਛੱਡਦਾ ਹੈ ਜਦੋਂ ਇਹਦੇ ਤੇ ਸੱਚ ਦਾ ਗਿਆਨ ਲੱਦਿਆ ਜਾਂਦਾ ਹੈ। ਗੁਰਮੁਖੀ ਆਪਣਾ ਮਨ ਮਾਰਿਆ ਸ਼ਬਦ ਕਸਵੱਟੀ ਲਾਏ। ਹੁਣ ਜਿਹੜੇ ਗੁਰਮੁਖ ਹੁੰਦੇ ਆ ਆਪਣਾ ਮਨ ਜਿਹੜਾ ਉਹ ਮਾਇਆ ਦੀਆਂ ਇੱਛਾਵਾਂ ਵੱਲੋਂ ਹਟਾ ਕੇ ਆਪਣੇ ਮੂਲ ਦੇ ਗਿਆਨ, ਆਪਣੇ ਆਤਮਾ ਦੇ ਗਿਆਨ ਦੇ ਸਮਝਣ ਵਿੱਚ ਲਾ ਲੈਂਦੇ ਹਨ। ਇਸ ਤਰ੍ਹਾਂ ਉਹ ਆਪਣੇ ਮਨ ਨੂੰ ਜਿਹੜਾ ਹੁਕਮ ਅਨੁਸਾਰੀ ਕਰ ਲੈਂਦੇ ਹਨ। ਕਿਉਂਕਿ ਜੇ ਮਾਇਆ ਦੀਆਂ ਇੱਛਾਵਾਂ ਪਿੱਛੇ ਭੱਜਾਂਗੇ ਤਾਂ ਆਪਣੀ ਮਨਮਰਜ਼ੀ ਆਪਾਂ ਕਰਦੇ ਹਾਂ, ਪਰ ਜੇ ਹੁਕਮ ਅਨੁਸਾਰ ਚੱਲਦੇ ਹਾਂ ਤਾਂ ਆਪਾਂ ਜਿਹੜਾ ਉਹ ਭਾਣੇ ਵਿੱਚ ਹਾਂ। ਗੁਰਬਾਣੀ ਦਾ ਵਚਨ ਹੈ, ਮਨ ਕੀ ਮਤ ਤਿਆਗੋ ਹਰ ਜਨ ਇਹ ਬਾਤ ਕਠੈਣੀ। ਕਿਉਂਕਿ ਮਨ ਦੀ ਜਿਹੜੀ ਕਿਸੇ ਦੀ ਵੀ ਕੋਈ ਮਰਜ਼ੀ ਹੈ ਉਹ ਬਹੁਤ ਉਹਨੂੰ ਪ੍ਰਿਆ ਹੁੰਦੀ ਹੈ, ਉਹਨੂੰ ਪਿਆਰੀ ਹੁੰਦੀ ਹੈ। ਪਰ ਉਹਨੂੰ ਛੱਡ ਕੇ ਮਨ ਨੂੰ ਜਿਹੜਾ ਸੱਚ ਦੇ ਅਨੁਸਾਰੀ ਕਰਨਾ, ਹੁਕਮ ਦੇ ਅਨੁਸਾਰੀ ਕਰਨਾ, ਇਹ ਸਭ ਤੋਂ ਔਖਾ ਕੰਮ ਹੈਗਾ। ਕਿਉਂਕਿ ਮਨ ਜੀਤੇ ਜਗ ਜੀਤ। ਜਿੰਨਾ ਚਿਰ ਮਨ ਨੂੰ ਆਪਾਂ ਹੁਕਮ ਅਨੁਸਾਰੀ ਨਹੀਂ ਕਰਦੇ, ਉਨਾ ਚਿਰ ਜਿਹੜਾ ਮਨ ਹੈਗਾ ਮਾਇਆ ਦੀਆਂ ਇੱਛਾਵਾਂ ਨਹੀਂ ਛੱਡਦਾ। ਫਾਸਨ ਕੀ ਵਿਧੀ ਸਭ ਕੋਈ ਜਾਣੇ, ਛੂਟਣ ਕੀ ਇੱਕ ਕੋਈ।
ਹੁਣ ਜਿਹੜੀਆਂ ਫਸਾਉਣ ਵਾਲੀਆਂ, ਜਿਹੜੀਆਂ ਬਾਹਰ ਮੁਖੀ ਧਿਆਨ ਵਾਲੀਆਂ ਸਾਰੀਆਂ ਵਿਧੀਆਂ ਫਸਾਉਣ ਵਾਲੀਆਂ ਹਨ, ਪਰ ਜਿਹੜਾ ਛਡਾਉਣ ਵਾਲੀ ਇੱਕੋ ਇੱਕ ਵਿਧੀ ਹੈ ਉਹ ਗੁਰਬਾਣੀ ਦਾ ਉਪਦੇਸ਼ ਹੈ, ਗੁਰ ਗੁਰਮਤਿ ਹੈ, ਵਿਵੇਕ ਬੁੱਧ ਹੈ। ਜੇ ਉਹ ਲੈ ਲਈਏ ਤਾਂ ਜਾ ਕੇ ਆਪਣਾ ਮਨ ਜਿਹੜਾ ਭਰਮ ਤੋਂ ਛੁੱਟ ਸਕਦਾ ਹੈਗਾ। ਹਿਰਦੇ ਨਾਮ ਨਾਹੀ ਮਨ ਭੰਗ। ਹੁਣ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸ਼ਬਦ ਗੁਰੂ ਪ੍ਰਗਟ ਹੁੰਦਾ ਹੈ, ਉਹਨਾਂ ਦਾ ਮਨ ਭੰਗ ਨਹੀਂ ਹੁੰਦਾ, ਪਰ ਜਿਨ੍ਹਾਂ ਦੇ ਅੰਦਰ ਭਰਮ ਹੁੰਦਾ ਹੈ ਉਹਨਾਂ ਦਾ ਮਨ ਭੰਗ ਹੋ ਜਾਂਦਾ। ਭੰਗ ਹੋਣ ਦਾ ਮਤਲਬ ਹੈਗਾ ਮਨ ਵਿੱਚ ਮਨ ਆਪਣੀ ਮਰਜ਼ੀ ਪਿੱਛੇ ਚੱਲਦਾ ਹੈ, ਮਰਜ਼ੀ ਪਿੱਛੇ ਚੱਲਣ ਕਰਕੇ ਦੁਖੀ ਹੁੰਦਾ, ਦੁੱਖ ਤਕਲੀਫ ਹੋਰ ਜਿੰਨੀਆਂ ਵੀ ਸਟਰੈਸ ਹੈਗੀਆਂ ਸਾਰਾ ਕੁਛ ਮਨ ਦੀ ਅਗਿਆਨਤਾ ਕਰਕੇ ਹੁੰਦੀਆਂ ਹਨ। ਪਰ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਲਈਏ, ਮੰਨ ਲਈਏ, ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ, ਹੁਕਮ ਵਿੱਚ ਭਾਣਾ ਮੰਨੀਏ, ਤਾਂ ਆਪਣਾ ਜਿਹੜਾ ਹੈਗਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੁਣ ਫਿਰ ਇਹਦਾ ਲੋਕ ਵੀ ਹੈ ਸੁਖੀ ਹੋ ਸਕਦਾ ਹੈ, ਪਰਲੋਕ ਵੀ ਸੁਹੇਲਾ ਹੋ ਸਕਦਾ ਹੈ, ਪਰ ਇਹ ਹੁਕਮ ਵਿੱਚ ਚੱਲਣ ਨਾਲ ਹੋ ਸਕਦਾ ਹੈ। ਅਤੇ ਇਸ ਕਰਕੇ ਸਾਨੂੰ ਗੁਰਬਾਣੀ ਹੁਕਮ ਵਿੱਚ ਚੱਲਣ ਦੀ ਤਕੀਦ ਕਰਦੀ ਹੈ। ਇਹੋ ਹੀ ਸਭ ਤੋਂ ਵਧੀਆ ਤਰੀਕਾ ਹੈ ਗੁਰਬਾਣੀ ਨੂੰ ਸਮਝਣ ਦਾ, ਅਤੇ ਇਹਦੇ ਨਾਲ ਹੀ ਜੀਵ ਦਾ ਇੱਥੋਂ ਛੁਟਕਾਰਾ ਹੋ ਸਕਦਾ ਹੈ। ਮੰਨੇ ਨਾਉ ਸਭੇ ਗੁਣ ਗਿਆਨ। ਜੇ ਆਪਾਂ ਨਾਮ ਨੂੰ ਮੰਨ ਲਈਏ, ਹੁਕਮ ਨੂੰ ਮੰਨ ਲਈਏ, ਤਾਂ ਆਪਾਂ ਨੂੰ ਸਾਰੇ ਗੁਣਾਂ ਦਾ ਗਿਆਨ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।